ਤੇ ਧਰਮ ਦੀ ਸਾਧਨਾ ਇਹਨੂੰ ਕਾਲ ਦੇ ਚੋਂ ਕੱਢ ਕੇ ਅਕਾਲ ਦੇ ਚ ਲਿਆ ਜਾਏ ਬਸ ਇੰਨੇ ਕਰਦਾ ਹੈ ਕਿਸੇ ਨੂੰ ਬੋਲ ਲੈਨੇ ਕਹਿ ਦਿੱਤਾ ਸੀ ਬੋਲਿਆ ਰੱਬ ਦਾ ਕੇ ਪਾਣਾ ਇਧਰੋਂ ਪੁੱਟਣਾ ਤੇ ਇਧਰ ਆਉਣਾ ਆਸ ਦੀ ਗਿਆਤ ਲਈ ਅਲਸ ਕਰਾਂ ਜਿਸ ਦਿਨ ਕਿਸੇ ਦਾ ਮਨ ਕਾਲ ਚੋਂ ਨਿਕਲ ਕੇ ਅਕਾਲ ਦੇ ਚ ਪਹੁੰਚ ਜਾਂਦਾ ਹੈ ਪਰਮ ਆਨੰਦ ਹੈ ਚ ਉਹਨੂੰ ਜਿਹੜਾ ਸਭ ਤੋਂ ਵੱਡਾ ਪਛਤਾਪ ਹੁੰਦਾ ਓਏ ਐਵੇਂ ਖੱਜਲ ਖੁਆਰ ਹੁੰਦੇ ਰਹੇ ਤੇ ਇਤਨਾ ਸੌਖਾ ਕੰਮ ਸੀ ਪ੍ਰਾਪਤੀ ਤੋਂ ਬਾਅਦ ਪਤਾ ਚੱਲਦਾ ਹੈ ਉਹ ਜਿਹੜੇ ਐ ਤੇਵੇਂ ਟਕਰਾ ਮਾਰਦਾ ਹੈ ਕਿਤੇ ਕੁਝ ਵੀ ਨਹੀਂ ਸੀ ਔਰ ਜੋ ਕੁਝ ਕਰਦੇ ਰਹਾ ਉਹ ਗਲਤ ਕਰਦੇ ਰਹਾ ਗਲਤ ਕਰਨ ਨੇ ਠਕਾਇਆ ਗਲਤ ਕਰ ਕਰਕੇ ਟੁੱਟ ਗਏ ਜੇ ਦੇਵਤੇ ਧਾਰਮਿਕ ਅਨਭਵੀ ਪੁਰਸ਼ ਕਹਿੰਦੇ ਨੇ ਕਾਰਦੇਸ ਅੰਧੇਰਾ ਸੀ ਤੇ પતિ ਪਤਨੀ ਨੇ ਸੋਚਿਆ ਕਿਵੇਂ ਘਟਿਆ ਚਲੋ ਇਹਨੂੰ ਕਹਿੰਦੇ ਆ ਤੂੰ ਨਿਕਲ ਜਾ ਦੋਵੇਂ ਉੱਚੀ ਉੱਚੀ ਆਵਾਜ਼ ਕਾਹ ਲਗੇ ਅੰਧੇਰੇ ਤੂੰ ਨਿਕਲ ਜਾ ਸਾਡੇ ਘਰ ਨਿਕਲ ਜਾ ਲੈ ਨਹੀਂ ਨਿਕਲੇ ਪਤਨੀ ਕਹਿੰਦੀ ਏ ਡਾਂਗ ਚੁੱਕ ਲੋ ਕੁੱਟੋਏਗਾ ਮਾਰੋ ਤੇ ਗੱਲਾਂ ਨਾਲ ਨਿਕਲਣ ਵਾਲਾ ਨਹੀਂ ਦੋਹਾ ਨੇ ਡਾਂਗ ਚੁੱਕ ਲਈਆ ਮਾਰਨ ਲੱਗੇ ਮਾਰਦੇ ਆ ਮਾਰਦੇ ਆ ਹੱਥ ਥੱਕ ਗਏ ਟੁੱਟ ਗਏ ਉਹਨਾਂ ਦੀ ਛੋਟੀ ਲੜਕੀ ਕਹਿਣ ਲੱਗੇ ਬਾਪੂ ਇਹ ਸੋਟੀਆਂ ਨਾਲ ਨਹੀਂ ਨਿਕਲੇਗਾ ਇਹ ਟੋਲਣ ਨਾਲ ਨਿਕਲੇਗਾ ਤੁਲਾਈ ਕਰਦੇ ਨੇ। ਪਾਣੀ ਪਾਣ ਲਗੇ ਤੇ ਝਾੜੂ ਮਾਰਨ ਲਗੇ ਚਲੋ ਏ ਤੈਨੂੰ ਇੰਜ ਬਾਹਰ ਕੱਢਦੇ ਆ। ਡੋਲ ਡੋਲ ਕੇ ਪਾਣੀ ਵੀ ਥੱਕ ਗਏ। ਝਾੜੂ ਦੇ ਦੇ ਕੇ ਵੀ ਥੱਕ ਗਏ ਹਨੇਰੇ ਤੇ ਨਾ ਨਿਕਲੇ। ਡੰਗਾ ਮਾਰ ਮਾਰ ਕੇ ਵੀ ਥੱਕ ਥੱਕ ਗਏ ਟੁੱਟ ਗਏ। ਅੰਧੇਰਾ ਤੇ ਨਾ ਨਿਕਲੇ ਆਵਾਜ਼ਾਂ ਮਾਰ-ਮਾਰ ਕੇ ਵੀ ਥੱਕ ਗਏ ਗਲਾ ਪਾੜ-ਪਾੜ ਕੇ ਵੀ ਥੱਕ ਗਏ ਪਰ ਗਲਾ ਬੈਠ ਗਿਆ ਅੰਧੇਰਾ ਤੇ ਨਾ ਨਿਕਲੇ ਇੱਕ ਸੰਤ ਲੰਗੇ ਜਾ ਰਹੇ ਸੰਤ ਉਹਨਾਂ ਨੇ ਨੰਨ ਦੇਖ ਅਰੇ ਲਈ ਅੱਧੀ ਰਾਤ ਨੂੰ ਹਰਕਤ ਦੇਖ ਕੇ ਪੁੱਛ ਲਿਆ ਕੀ ਕਰ ਰਿਹਾ ਅંધੇਰੇ ਨੂੰ ਕੱਟ ਰਿਹਾ ਕੱਟਦੇ ਆ ਕੱਟਦੇ ਆ ਥੱਕ ਗਏ ਬੜਾ ਤਾਕਤਵਰ ਹੈ ਬੜਾ ਸ਼ਕਤੀਸ਼ਾਲੀ ਹੈ ਆਵਾਜ਼ਾਂ ਨਾਲ ਤੇ ਨਹੀਂ ਨਿਕਲਿਆ ਸੀ ਡਾਂਗਾ ਮਾਰੀਆਂ ਇਹਨੂੰ ਤੇ ਡਾਂਗਾ ਨਾਲ ਵੀ ਨਹੀਂ ਨਿਕਲਿਆ ਬੜੀ ਧੁਲਾਈ ਕੀਤੀ ਏ ਤੇ ਉਹ ਹਾਰੀ ਦਿੱਤੀ ਏ ਇਹ ਉਦੋਂ ਵੀ ਨਹੀਂ ਨਿਕਲੇ ਥੱਕ ਗਏ ਸੀ ਟੁੱਟ ਗਏ ਸੀ ਉਸ ਸੰਤ ਨੇ ਦੇਵਚੋਂ ਮੋਮਬੱਤੀ ਕੱਢੀ ਅੰਜ ਜਲਾਈ ਗਿਆ ਅੰਧੇ ਅਨਾਂ ਸੌਕਾ ਕਾ ਗਿਆ ਅੰਧੇ ਨਾ ਟੰਗਾਂ ਮਾਰਨੀਆਂ ਪਈਆਂ ਨਾ ਧੋਲਾਈ ਕਰਨੀ ਪਈ ਨਾ ਉੱਚਾ ਚਾਕੂਕ ਕੇ ਆਖਣਾ ਪਿਆ ਨਿਕਲ ਜਾ ਨਿਕਲ ਜਾ ਅੰਧੇਰਾ ਤੇ ਚਲਾ ਗਿਆ ਮਹਾਰਾਜ ਦੀ ਬਾਣੀ ਕਹਿੰਦੀ ਹੈ ਦੀਵਾ ਬਲੇ ਅੰਧੇਰਾ ਜਾਏ ਵੇਦ ਪਾਉ ਤੋਂ ਮਤ ਪਾਪਾਂ ਖਾ ਜਿਵੇਂ ਦੀਵਾ ਜਲਾਈਏ ਤੇ ਅੰਧੇਰਾ ਚਲਾ ਜਾਂਦਾ ਹੈ ਠੀਵੇਂ ਗਿਆਨ ਦਾ ਪਾਠ ਕਰੀਏ ਪ੍ਰਮਾਤਮਾ ਦੇ ਉਹ ਬੋਲ ਜਿਹਦੇ ਪ੍ਰਮਾਤਮਾ ਦਾ ਨਾਮ ਹੈ ਗਿਆਨ ਹੈ dourai hai ਪਾਪ ਚਲੇ ਜਾਂਦੇ ਨੇ ਦੁੱਖ ਚਲੇ ਜਾਂਦੇ ਨੇ ਬੜੇ ਧਿਆਨ ਨਾਲ ਸੁਣ ਲੈ ਤੋਂ ਪੰਗਤੀਆਂ ਦੀਵਾ ਬਲੇ ਅੰਧੇ ਰਾਜੈ বেদ ਪਾਠ ਮਤ ਪਾਪਾਂ ਖਾਏ ਗਿਆਨ ਨਾਲ ਭਰੇ ਹੋਏ ਗ੍ਰੰਥਾਂ ਦਾ ਪਾਠ ਇਸ ਤਰ੍ਹਾਂ ਪਾਪ ਨੂੰ ਖਾ ਜਾਂਦਾ ਜਿਵੇਂ ਜਲ ਦਾ ਹੋਇਆ ਦੀਵਾ ਅਨੇਰੇ ਨੂੰ ਖਾ ਜਾਂਦਾ ਤੇ ਤੁਸੀਂ ਆਖੋਗੇ ਪਾਠ ਤੇ ਅਸੀਂ ਬੜੇ ਕੀਤੇ ਨੇ ਕਰਦੇ ਆ ਖੇਡ ਤੇ ਨਹੀਂ ਬਣਦੇ ਖੇਡ ਤੇ ਨਹੀਂ ਬਣਦੇ دس دیک لیو لا لیو جڑ کے پاٹ کرے سرت جوڑ کے پاٹ کرے تا جا کے کھیت جو ہے بنتی ہے وٹ ہووے تیل ہوئے تا دیوا جلد نیری وٹ ہے تو بھی نہیں جلے گا نرا تیل ہے تو بھی نہیں جلے گا دونوں کا سنجوگ ہے ਸ਼ਬਦ ਸੁਰਤ ਦਾ ਸੰਜੋਗ ਚਾਹੀਦਾ ਕਿਸੇ ਦੇ ਚ ਜਨਮ ਲੱਗ ਜਾਂਦੇ ਨੇ ਇਹਦੇ ਚ ਬੜਾ ਸਮਾਂ ਲੱਗ ਜਾਂਦਾ ਹੈ ਸਾਧਨਾ ਕਰਦੇ ਕਰਦਿਆਂ ساری ਜ਼ਿੰਦਗੀ ਲੱਗ ਜਾਂਦੀ ਹੈ ਖੇੜ ਤੇ ਇਤਨੀ ਹੈ ਬੁੱਲਿਆ ਰੱਬ ਦਾ ਕੇ ਪਾਣਾ ਇਧਰੋਂ ਘਟਣਾ ਇਧਰੋਂ ਲਾਣਾ ਜਿਸ ਦਿਨ ਇਹ ਦੀਵਾ ਜਲ ਪੈਂਦਾ ਉਦੋਂ ਹਸੋ ਹੀਣੀ ਗੱਲ ਇੱਕ ਪ੍ਰਤੀਤ ਆਉਂਦੀ ਹੈ ਇਵੇਂ ਸਮਾਂ ਆ ਜਾਏਗਾ। ਐਵੇਂ ਜਿੰਦਗੀ ਆ ਜਾਏਗਾ ਇਹ ਤੇ ਇਤਨਾ ਸੌਖਾ ਕੰਮ ਸੀ। ਬੜੇ ਧਿਆਨ ਨਾਲ ਸੁਣਨਾ। ਜਿੰਨਾ ਸੌਖਾ ਕੰਮ ਹੈ ਪ੍ਰਮਾਤਮਾ ਨੂੰ ਪ੍ਰਾਪਤ ਕਰਨਾ ਇਤਨਾ ਸੌਖਾ ਹੋਰ ਕੋਈ ਕੰਮ ਨਹੀਂ ਤੇ ਜਿੰਨਾ ਔਖਾ ਹੈ ਪ੍ਰਮਾਤਮਾ ਨੂੰ ਪ੍ਰਾਪਤ ਕਰਨਾ ਇਤਨਾ ਔਖਾ ਵੀ ਹੋਰ ਕੋਈ ਨਹੀਂ। ਦਮੇ ਗੱਲ। ਦਮਾ جد تک سمجھ نہیں وند نہیں جاننا نہیں برہم بندے جن چر تک برہم دا بند نہیں ہے جاننا نہیں ہے سمجھ نہیں ہے بہت اور بہت اور بہت اور گلتی تے گلتی ہی جائے گا کیوں سمجھ نہیں ہے بلاوڑے بھولے بل بھول, بھول پچھو تانے ਬੁੱਲਾ ਕਰਦਾ ਜਾਏਗਾ ਬੁੱਲਾ ਕਰਦਾ ਜਾਏਗਾ ਬੁੱਲਾ ਮਨੁੱਖ ਕਰਦਾ ਹੈ ਗਲਤੀਆਂ ਮਨੁੱਖ ਕਰਦਾ ਹੈ ਸਮਾਜ ਦੇ ਨਾਂ ਤੇ ਰਾਜਨੀਤੀ ਦੇ ਨਾਂ ਤੇ ਤੇ ਧਰਮ ਦੇ ਨਾਂ ਤੇ ਗਲਤੀਆਂ ਤੇ ਚੱਲ ਰਹੀ ਹੈ ਇਹਨੂੰ ਇੰਜ ਕਹਿ ਲੋ ਰਾਜਨੀਤਿਕ ਗਲਤੀਆਂ ਸਮਾਜਿਕ ਗਲਤੀਆਂ ਤੇ ਧਾਰਮਿਕ ਗਲਤੀ ਰਾਜ ਕੇ ਹੋ ਰੀਆਂ ਧਰਮ ਦੀ ਦੁਨੀਆ ਚ ਗਲਤੀਆਂ ਹੀ ਗਲਤੀਆਂ ਉਹ ਇਹਨਾਂ ਗਲਤੀਆਂ ਦੀ ਛਾਣ ਬੀਣ ਕਰੀਏ ਕਿਤਨੇ ਵਲਤ ਕਰਮ ਹਰ ਮਜ਼ਬਦੇ ਚੱਲ ਰਹੇ ਫਜ਼ੂਲ ਚੱਲ ਰਹੇ ਨਕਮਾ ਬੋ ਚੱਲ ਰਹੇ ਡਾਂਗਾ ਮਾਰੀਆਂ ਜਾ ਰੀਆਂ ਨੇ ਹਨੇਰੇ ਨੂੰ ਆਵਾਜ਼ਾਂ ਮਾਰ ਕੇ ਕੱਢਣ ਦਾ ਯਤਨ ਕੀਤਾ ਜਾ ਰਿਹਾ ਹੈ ਹਨੇਰੇ ਨੂੰ ਧੁਲਾਈ ਕੀਤੀ ਜਾ ਰਹੀ ਹੈ ਹਨੇਰੇ ਨੂੰ ਤੋਲਦਾ ਨਹੀਂ ਥੱਕਦੇ ਨੇ ਟੁੱਟਦੇ ਨੇ ਫਿਰ ਕਹਿਦੇ ਨੇ ਸਾਡੇ ਵਸਦੀ ਗੱਲ ਨਹੀਂ ਹਨੇਰੇ ਨੂੰ ਕਦਣਾ ਅਸੀਂ ਤੇ ਥੱਕ ਗਏ ਅਸੀਂ ਤੇ ਥੱਕ ਗਏ ਬਰਮਦੀ ਦੁਨੀਆ ਚ ਐ ਹੀ ਕੰਮ ਕਰ ਕਰ ਕੇ ਤੇ ਥੱਕ ਗਏ ਹੁਣ ਇਹ ਦੋਵੇਂ ਸ਼ਬਦ ਮੈਂ ਇਕੱਠੇ ਕਹਿ ਦਿਆਂ ਜਿਤਨਾ ਸੌਖਾ ਹੈ ਪ੍ਰਮਾਤਮਾ ਨੂੰ ਪ੍ਰਾਪਤ ਕਰਨਾ ਰੋਹੇ ਜ਼ਮੀਨ ਤੇ ਇਤਨਾ ਸੌਖਾ ਕੋਈ ਕੰਮ ਨਹੀਂ ਕੋਈ ਵੀ ਚੀਜ਼ 1 ਸੈਕਿੰਡ ਦੇ ਚ ਨਹੀਂ ਮਿਲ ਸਕਦੀ ਇੱਕ ਬਹੁਤ ਵੱਡਾ ਮਕਾਨ ਬਣਾਣਾ 1 ਸੈਕਿੰਡ ਦੇ ਚ ਬਣ ਸਕਦਾ ਹੈ انجینئر بننا وکیل بننا ڈاکٹر بننا ایک سیکنڈ میں بن سکتا اٹھارہ ویس سال پڑھائی تے کرنے پہ گیا پرائمری سکول ہائی سکول پھر ہے پھر, پھر میڈیکل کال اور تھے پڑھا زندگی دا بہت سارا سما لانا پہ گا کدھر میں انجنیئر بناؤں گا ڈاکٹر بنا گا ਕਾ ਬਹੁਤ ਵੱਡੀ ਲੰਬੀ ਯਾਤਰਾ 1 ਸੈਕਿੰਡ ਦੇ ਚ ਹੋ ਸਕਦੀ ਹੈ। ਭਾਵੇਂ ਆਵਾਜ਼ ਤੋਂ ਵੀ ਟਿੱਖੇ ਹੈ। ਹਵਾਈ ਜਾਦ ਪਣ ਚਕੇ ਹੈ। ਪਰ ਫਿਰ ਵੀ ਤੋਂ ਨਿਊਯਾਰਕ ਜਾਣਾ ਹੋਵੇ 24 ਘੰਟੇ 3 ਘੰਟੇ ਤੇ ਲੱਗਦੇ ਹੀ ਲੱਗਦੇ ਹੀ। ਭਾਵੇਂ ਹਵਾਈ ਜਾਦ ਹੈ। 1 ਸੈਕਿੰਡ ਦੇ ਚ ਲੰਬੀ ਯਾਤਰਾ ਨਹੀਂ ਹੋ ਸਕਦੀ। ਇੱਕ ਸੈਕਿੰਡ ਦੇ ਵਿੱਚ ਮੈਂ ਕੋਈ ਬਹੁਤ ਵੱਡਾ ਮਕਾਨ ਨਹੀਂ ਬਣਾ ਸਕਦਾ ਇੱਕ ਸੈਕਿੰਡ ਦੇ ਵਿੱਚ ਮੈਂ ਕੋਈ ਬਹੁਤ ਵੱਡਾ ਕਾਰੋਬਾਰ ਨਹੀਂ ਖੋਲ ਸਕਦਾ ਇੱਕ ਸੈਕਿੰਡ ਦੇ ਵਿੱਚ ਕੋਈ ਮੈਂ ਬਹੁਤ ਮਹਾਨ ਵੱਡੀ ਵਿਦਿਆ ਹਾਸਲ ਨਹੀਂ ਕਰ ਸਕਦਾ